ਕੈਬਨਿਟ ਮਿਨਿਸਟਰ ਬਣਨ ਤੋਂ ਬਾਅਦ ਮਹਿੰਦਰ ਭਗਤ ਬੀਤੇ ਦਿਨ ਜਲੰਧਰ ਪਹੁੰਚੇ, ਜਿੱਥੇ ਕਿ ਉਹਨਾਂ ਦੇ ਸਮਰਥਕਾਂ ਤੇ ਪਰਿਵਾਰ ਮੈਂਬਰਸ ਵੱਲੋਂ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਦੇ ਉੱਤੇ ਪਟਾਕੇ ਵੀ ਚਲਾਏ ਗਏ ਤੇ ਢੋਲ ਧਮਾਕੇ ਦੇ ਨਾਲ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ। ਦੱਸ ਦਈਏ ਕਿ ਗਾਰਡ ਆਫ ਆਨਰ ਦੇ ਨਾਲ ਸਨਮਾਨਿਤ ਹੋਣ ਤੋਂ ਬਾਅਦ ਮਹਿੰਦਰ ਭਗਤ ਉਹਨਾਂ ਵੱਲੋਂ ਆਪਣੇ ਜਨਮ ਦਿਨ ਦੇ ਮੌਕੇ ਉਹਨਾਂ ਦੇ ਸਮਰਥਕਾਂ ਵੱਲੋਂ ਕਟਾਏ ਗਏ ਕੇਕ ਵੀ ਕੱਟੇ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਵਾਰਤਾ ਨੂੰ ਵੀ ਸੰਬੋਧਿਤ ਕੀਤਾ, ਜਿਸ ਦੇ ਵਿੱਚ ਉਹ ਮਾਨ ਸਰਕਾਰ ਦਾ ਸ਼ੁਕਰੀਆ ਅਦਾ ਕਰਦੇ ਹੋਏ ਦਿਖਾਈ ਦਿੱਤੇ ਗਏ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਪੱਤਰਕਾਰ ਵਜੋਂ, ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਸਤਿਕਾਰਯੋਗ ਸਾਡੇ ਭੈਣ ਜੀ ਰਾਜਵਿੰਦਰ ਕੌਰ ਖਹਿਰਾ ਜੀ, ਸੈਂਟਰ ਤੋਂ ਵਿਧਾਇਕ ਮੇਰੇ ਵੀਰ ਰਮਨ ਅਰੋੜਾ ਜੀ, ਪੂਰਵ ਚੇਅਰਮੈਨ ਕੀਮਤੀਲਾਲ ਭਗਤ ਜੀ, ਹੰਸ ਜੀ, ਸਾਡੇ ਮਹਿਲਾ ਮੋਰਚਾ ਦੇ ਪ੍ਰਧਾਨ ਗੁਰਦੀਪ ਕੌਰ ਜੀ ਔਰ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਅੰਮ੍ਰਿਤਪਾਲ ਜੀ, ਸਾਡੇ ਬਹੁਤ ਸਤਿਕਾਰਯੋਗ ਲੋਕ ਸਭਾ ਦਾ ਇਲੈਕਸ਼ਨ ਲੜ ਚੁੱਕੇ ਪੂਰਬ ਸੀਪੀਐਸ ਕੁਮਾਰ ਟੀਨੂ ਜੀ, ਬਹੁਤ ਸਤਿਕਾਰਯੋਗ ਸਾਡੇ ਡਿਸਟ੍ਰਿਕਟ ਪਲਾਨਿੰਗ ਬੋਰਡ ਦੇ ਚੇਅਰਮੈਨ ਸਰਦਾਰ ਗੁਰਚਰਨ ਸਿੰਘ ਚੰਨੀ ਜੀ, ਉਹਦੇ ਨਾਲ ਰਾਏ ਸਾਹਿਬ ਔਰ ਜਿੰਨੇ ਵੀ ਮੇਰੇ ਨਾਲ ਇਹ ਸਾਥੀ ਅੱਜ ਇਸ ਹਾਲ ਦੇ ਵਿੱਚ ਵਿਰਾਜਮਾਨ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਬਹੁਤ ਹੀ ਸ਼ਾਰਟ ਨੋਟਿਸ ਦੇ ਵਿੱਚ ਇੱਥੇ ਆ ਕੇ ਮੇਰਾ ਸਵਾਗਤ ਕੀਤਾ ਹੈ, ਕਿਉਂਕਿ ਇਹ ਜੋ ਕੁਝ ਵੀ ਅੱਜ ਮੈਨੂੰ ਦੇਖ ਦੇਖਣ ਦਾ ਮਿਲ ਮੌਕਾ ਮਿਲਿਆ ਹੈ, ਜੋ ਵੀ ਮੈਂ ਅੱਜ ਬਣਿਆ ਹਾਂ, ਇਹ ਕੇਵਲ ਤਾਂ ਕੇਵਲ ਆਪਣੇ ਪਾਰਟੀ ਦੇ ਕਾਰਜਕਰਤਾ ਦੀ ਮਿਹਨਤ ਔਰ ਲਗਨ ਦੇ ਨਾਲ, ਚਾਹੇ ਕੋਈ ਵਿਧਾਇਕ ਹੈ, ਚਾਹੇ ਕੋਈ ਮਿਨਿਸਟਰ ਹੈ, ਚਾਹੇ ਕੋਈ ਚੇਅਰਮੈਨ ਹੈ, ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਜਲੰਧਰ ਵੈਸਟ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ। ਉਸ ਦੇ ਬਾਅਦ ਹੀ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਪ੍ਰੈਰੋਗੇਟਿਵ ਹੁੰਦਾ ਕਿ ਉਹ ਜਿਸ ਨੂੰ ਚਾਹਣ ਮਿਨਿਸਟਰ ਬਣਾ ਸਕਦੇ ਹਨ, ਉਹਨਾਂ ਨੇ ਇਲੈਕਸ਼ਨ ਦੇ ਵਿੱਚ ਹੀ ਡਿਕਲੇਅਰ ਕਰਤਾ ਸੀ ਕਿ ਤੁਸੀਂ ਭਗਤ ਜੀ ਨੂੰ ਐਮਐਲਏ ਬਣਾਓ, ਮੈਂ ਇਹਨਾਂ ਨੂੰ ਮਿਨਿਸਟਰ ਬਣਾਵਾਂਗਾ। ਅੱਜ ਮੈਂ ਮਹਿਸੂਸ ਕਰ ਰਿਹਾ ਕਿ ਆਮ ਆਦਮੀ ਪਾਰਟੀ ਇੱਕ ਮਿਸਾਲ ਹੈ, ਉਹ ਜੋ ਵੀ ਵਾਅਦਾ ਕਰਦੀ ਹੈ ਉਸ ਨੂੰ ਪੂਰਾ ਕਰਦੀ ਹੈ। ਈਵਨ ਜੋ ਵਾਅਦੇ ਕੀਤੇ ਉਹ ਵੀ ਪੂਰੇ ਕੀਤੇ, ਉਹਦੇ ਇਲਾਵਾ ਜੋ ਵਾਅਦੇ ਨਹੀਂ ਕੀਤੇ ਉਹ ਵੀ ਪਾਰਟੀ ਸਾਡੀ ਵਾਅਦੇ ਕਰ ਪੂਰੇ ਕਰ ਰਹੀ ਹੈ। ਸੋ ਇਸ ਕਰਕੇ ਇਹ ਜਨਤਾ ਵਾਸਤੇ ਇੱਕ ਬਹੁਤ ਵੱਡਾ ਇੱਕ ਅੱਛਾ ਸੰਦੇਸ਼ ਹੈ ਪਾਰਟੀ ਵੱਲੋਂ ਕਿ ਪਾਰਟੀ ਜੋ ਹੈ, ਜੋ ਕਹਿੰਦੀ ਹੈ ਉਹ ਕਰਦੀ ਹੈਗੀ ਹੈ। ਉਹ ਮੈਂ ਮਿਸਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠਾ ਹਾਂ। ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਰੇ ਹੀ ਜੋ ਪੰਜਾਬ ਦੀ ਜਨਤਾ ਹੈ, ਸਾਥੀ ਹਨ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਚਾਹੀਦਾ ਹੈ। ਜੋ ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਜੋ ਤਿਆਗ ਦੀ ਮੂਰਤੀ ਹਨ, ਜਿਨ੍ਹਾਂ ਨੇ ਆਪਣੀ ਸੀਐਮ ਦੀ ਕੁਰਸੀ ਨੂੰ ਠੋਕਰ ਮਾਰ ਦਿੱਤੀ, ਜਨਤਾ ਦੀ ਭਲਾਈ ਸਮਝਿਆ। ਉਹਨਾਂ ਨੇ ਕਿਹਾ ਕਿ ਅਗਰ ਮੇਰੇ 'ਚ ਕੋਈ ਦੋਸ਼ ਹੈ ਤੇ ਮੈਂ ਜਨਤਾ 'ਚ ਜਾਵਾਂਗਾ, ਇਹ ਪ੍ਰੂਫ ਕਰੇਗੀ ਕਿ ਮੈਂ ਗਲਤ ਹਾਂ ਜਾਂ ਠੀਕ ਹਾਂ। ਔਰ ਆਉਣ ਵਾਲੇ ਸਮੇਂ 'ਚ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਵੀ ਬਣੇਗੀ ਔਰ ਦੁਬਾਰਾ ਮੁੱਖ ਮੰਤਰੀ ਸਾਡੇ ਅਰਵਿੰਦ ਕੇਜਰੀਵਾਲ ਜੀ ਬਣਨਗੇ, ਐਸਾ ਮੇਰਾ ਪੂਰਾ ਮੈਨੂੰ ਯਕੀਨ ਹੈ। ਸੋ ਸਾਰੇ ਆਏ ਹੋਏ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪੱਤਰਕਾਰ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆ ਕੇ ਸ਼ਾਰਟ ਨੋਟਿਸ ਸਾਡੇ ਸਾਰਿਆਂ ਦੇ ਵਿਚਾਰ ਸੁਣੇ ਨੇ, ਬਹੁਤ ਬਹੁਤ ਧੰਨਵਾਦ, thank you.
Balkar ਜੀ ਨਹੀਂ ਆਏ।
ਇਵੈਂਟ ਤੇ।
ਮੈਂ ਨਾ ਅੱਜ ਅ, ਪੱਤਰਕਾਰ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਅੱਜ ਮੈਂ ਮਿਨਿਸਟਰ ਬਣਨ ਦੇ ਬਾਅਦ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਾਰੀਆਂ ਸ਼ੁਭ ਕਾਮਨਾਵਾਂ ਦੇ ਕਾਰਨ ਮੈਂ ਮਿਨਿਸਟਰ ਬਣ ਕੇ ਅੱਜ ਸ਼ਹਿਰ ਵਿੱਚ ਆਇਆ ਹਾਂ, ਆਪਣੇ ਸ਼ਹਿਰ ਦੇ ਵਿੱਚ ਆਇਆ ਹਾਂ ਔਰ ਮੈਂ ਅੱਜ ਸਿਰਫ ਇੰਨਾ ਹੀ ਧੰਨਵਾਦ ਕਰਨ ਵਾਸਤੇ ਆਪਣੇ ਵਰਕਰਾਂ ਦਾ ਆਇਆ ਹਾਂ।
ਤੁਸੀਂ ਥੋੜਾ ਆਪਣਾ
ਬਾਕੀ ਜਿਹੜੀਆਂ ਗੱਲਾਂ ਔਰ ਉਹਨਾਂ ਦਾ ਜਿਹੜਾ ਹੈਗਾ ਨਾ ਜਿਹੜਾ ਹੈਗਾ ਬਾਕੀ ਦੀ ਗੱਲਾਂ ਬਾਕੀ ਦੀਆਂ ਗੱਲਾਂ ਆਪਾਂ ਦੇਖੋ ਕਿ ਦੁਬਾਰਾ ਫਿਰ ਮੀਟਿੰਗ ਰੱਖਾਂਗੇ, ਇੱਕ ਪ੍ਰੈਸ ਕਾਨਫਰੰਸ ਉਹ ਕਰਾਂਗੇ।
ਥੋੜੀ ਪ੍ਰਾਇੋਰਟੀਜ਼ ਤਾਂ ਦੱਸ ਦਿਓ ਕੀ ਕਰੋਗੇ ਸ਼ਹਿਰ ਸ਼ਹਿਰ ਦੇ ਲੋਕਾਂ ਨੂੰ ਪ੍ਰੋਮਿਸਸ ਤਾਂ ਦੇ ਪ੍ਰੋਮਿਸਸ ਤਾਂ ਨਹੀਂ, ਕੀ ਤੁਸੀਂ ਏਜੰਡਾ ਕੀ ਲੈ ਕੇ ਚੱਲੋਗੇ ਸ਼ਹਿਰ ਵਾਸਤੇ?
ਸ਼ਹਿਰ ਵਾਸਤੇ ਜੋ ਏਜੰਡਾ ਹੈ, ਦੇਖੋ, ਹਰ ਆਦਮੀ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਸ਼ਹਿਰ ਦੀ ਬਿਹਤਰੀ ਕੀਤੀ ਜਾਵੇ ਔਰ ਜੋ ਵੀ ਪਹਿਲੇ ਮਿਨਿਸਟਰ ਸਨ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਔਰ ਉਹਦੇ ਬਾਅਦ ਜੋ ਪਹਿਲਾਂ ਵੀ ਹਨ, ਉਸ ਤੋਂ ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਇਹ ਹੁੰਦਾ, it is continue process, development is continue process ਹੁੰਦਾ ਹੈ। ਉਹ ਸਮੇਂ ਸਮੇਂ ਅਨੁਸਾਰ, ਹਾਂ, ਕਿਸੇ ਵੇਲੇ ਜ਼ਿਆਦਾ ਕੋਈ ਲੋੜ ਹੁੰਦੀ ਹੈ ਤੇ ਵਿਕਾਸ ਦੀ, ਉਹ ਹੁਣ ਜੋ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਕਾਰਪੋਰੇਸ਼ਨ ਨਾ ਹੋਣ ਦੇ ਕਾਰਨ ਵੀ ਕੁਛ ਥੋੜ੍ਹਾ ਜਿਹਾ ਉਹਦੇ ਕਾਰਨ ਪ੍ਰੋਬਲਮ ਆ ਰਹੀ, ਕਿਉਂਕਿ ਜਿੱਥੇ ਅੱਗੇ ਕੌਂਸਲ ਖੁਦ ਆਪਣਾ ਇਲਾਕਾ ਸੰਭਾਲ ਲੈਂਦਾ ਸੀ, ਹੁਣ ਹਲਕਾ ਵਿਧਾਇਕ ਨੂੰ ਸਾਰੇ ਮਤਲਬ ਕਿ ਕੌਂਸਲ ਦੇ ਹਲਕੇ ਸੰਭਾਲਣੇ ਪੈ ਰਹੇ ਨੇ, ਜਿਹਦੇ ਨਾਲ ਉਹ ਵੈਸੇ ਵੀ ਜੋ ਅਫੀਸਰ ਸਾਹਿਬਾਨ ਨੇ, ਉਹਨਾਂ ਦਾ ਵੀ ਜੇ ਕੰਟਰੋਲ ਨਾ ਹੋਏ ਤਾਂ ਵੀ ਕੌਂਸਲ ਨਾ ਹੋਣ ਦੇ ਕਾਰਨ, ਥੋੜ੍ਹੇ ਬਹੁਤੇ ਮੇਅਰ ਨਾ ਹੋਣ ਦੇ ਕਾਰਨ ਥੋੜ੍ਹੇ ਜਿਹੇ ਡਿਲੇ ਕਰ ਰਹੇ ਨੇ। ਪਰ ਕੋਈ ਨਹੀਂ, ਸਮਾਂ ਆਉਣ ਵਾਲਾ ਹੈਗਾ, ਹੁਣ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਔਰ ਮੈਂ ਤੁਹਾਡੇ ਸਾਹਮਣੇ ਸਭ ਦੇ ਕਹਿ ਰਿਹਾ ਹਾਂ ਕਿ ਹੁਣ ਮੇਰੇ ਮਨ 'ਚ ਇੱਕੋ ਹੀ ਖਾਹਿਸ਼ ਹੈਗੀ ਹੈ, ਕੋਸ਼ਿਸ਼ ਹੈਗੀ ਹੈ ਕਿ ਦੇਖੋ, we will not spare. ਜਿਹੜਾ ਬੰਦਾ ਕੰਮ ਨਹੀਂ ਕਰੇਗਾ, ਕੰਮ ਤੇ ਕਰਨਾ ਹੀ ਪਏਗਾ। ਇਸ ਕਰਕੇ ਨਹੀਂ ਨਹੀਂ ਬਲਕਾਰ ਜੀ ਸਾਡੇ ਆਦਰਨੀ ਹੈਗੇ ਨੇ, ਉਹਨਾਂ ਦਾ ਤੇ ਮਤਲਬ ਕਿ ਮੈਨੂੰ ਪਤਾ ਉਹਨਾਂ ਬਾਰੇ ਨਹੀਂ ਪਤਾ ਹੈਗਾ ਤੇ ਮੈਂ ਤੁਹਾਨੂੰ ਕਿਹਾ, it is prerogative of C M, ਤੇ ਇਸ ਕਰਕੇ ਅਸੀਂ ਤਾਂ ਇੰਟਰਫੇਅਰ ਨਹੀਂ ਕਰ ਸਕਦੇ, ਨਾ ਉਸ ਬਾਰੇ ਕਮੈਂਟਸ ਕਰ ਸਕਦੇ ਹੈਗੇ ਹਾਂ।
ਤੁਹਾਨੂੰ ਲੱਗਦਾ ਬਲਕਾਰ ਜੀ ਦੀ ਇਸੇ ਕਰਕੇ ਛੁੱਟੀ ਹੋਈ?
ਇੱਕ ਭਗਤ ਜੀ, ਇਹ ਦੱਸੋ, ਅਹ ਦੋ ਹਜ਼ਾਰ ਸਤਾਰਾਂ ਚ ਅਰਵਿੰਦ ਕੇਜਰੀਵਾਲ ਹੋਰਾਂ ਨੇ ਜਲੰਧਰ ਕਿਹਾ ਸੀਗਾ ਵੀ ਪੰਜਾਬ ਨੂੰ ਦਲਿਤ ਡਿਪਟੀ ਸੀਐਮ ਦੇਵਾਂਗੇ ਜਦੋਂ ਸਰਕਾਰ ਬਣੇਗੀ।
ਬਾਅਦ ਚ ਕਰਾਂਗੇ, ਹੁਣ ਤਾਂ ਖੁਸ਼ੀ ਦਾ ਮੌਕਾ।
ਮੈਂ ਤੇ ਅੱਜ ਤੁਹਾਨੂੰ ਪਹਿਲੇ ਕਿਹਾ ਹੈਗਾ ਇਹ ਸ- ਅ, ਅ,
ਇਹਨੂੰ ਬਾਜੀ, ਇੱਕ ਮਿੰਟ ਗੱਲ ਕਰ ਲੈਣ ਦਿਓ। ਮੇਰੀ ਗੱਲ ਸੁਣੋ।
ਅੱਜ ਤਾਂ ਤੁਹਾਡਾ
ਤੁਹਾਨੂੰ ਸੁਰਿੰਦਰ ਜੀ,
ਪੰਜਾਬ ਨੀਡ ਦਲਿਤ
ਅੱਜ ਤਾਂ ਲੱਡੂ ਲੱਡੂ
ਸੁਰਿੰਦਰ ਜੀ, ਸੁਰਿੰਦਰ ਜੀ,
ਡਿਪਟੀ, ਇੱਕ ਮਿੰਟ ਗੱਲ ਸੁਣ ਲਓ, ਮੇਰੀ ਜਵਾਬ ਦਾ ਪੂਰਾ ਜਵਾਬ,
ਤੁਹਾਨੂੰ ਚਾਹ ਚੂ ਪਿਲਾਉਣ ਆਏ ਅੱਜ ਅਸੀਂ।
ਸੁਰਿੰਦਰ ਜੀ, ਹਾਂਜੀ ਹਾਂਜੀ ਹਮ।
ਜਵਾਬ ਜੋ ਮਰਜ਼ੀ ਦੇ ਦਿਓ, ਜਵਾਬ ਸੁਣੋ। Punjab need deputy C M, Dalit deputy C M ਔਰ ਨਾਟ?
ਬਹੁਤ ਜਲਦੀ ਬਣੂਗਾ ਜੋ ਪਾਰਟੀ। ਦੇਖੋ, ਹੁੰਦਾ ਕੀ ਹੈਗਾ ਕਿ ਕਦੇ ਵੀ ਕੋਈ ਕੰਮ ਹੋ ਸਕਦਾ ਹੈਗਾ, ਇਹ ਨਹੀਂ ਕਿ ਅਗਰ ਅੱਜ ਨਹੀਂ ਹੋਇਆ ਤਾਂ ਉਹ।